ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਜੀ ਵਰਕ ਕੀਤੇ ਸੂਟ, ਬਹੁਤ ਸੋਹਣੇ ਸੂਟ ਆ। ਆਪਾਂ ਪਿੰਕ ਕਲਰ ਤੇ ਵਰਕ ਕੀਤਾ ਸੀ, ਤਾਂ ਗ੍ਰੇ ਕਲਰ ਤੇ ਔਰੇਂਜ ਕਲਰ ਦਾ ਵਰਕ ਕੀਤਾ ਹੋਇਆ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਬਣੇ ਹੋਏ ਆ ਸਾਰੇ ਸੂਟ। ਇੱਕ ਜ਼ੂਮ ਕਰਕੇ ਦਿਖਾ ਦਿੰਦੀ ਤੁਹਾਨੂੰ। ਇਹ ਗ੍ਰੇ ਕਲਰ ਦਾ ਸੂਟ ਹੈ ਜੀ, ਔਰੇਂਜ ਕਲਰ ਤੇ ਵਰਕ, ਔਰੇਂਜ ਥ੍ਰੈਡ ਨਾਲ ਵਰਕ ਕੀਤਾ ਹੋਇਆ ਹੈ। ਘੇਰੇ ਤੇ, ਬਾਜੂ ਤੇ, ਪੌਂਚੇ ਤੇ। ਇਹ ਅਗਲਾ ਸੂਟ ਹੈ ਜੀ ਆਪਣੇ ਕੋਲੇ, ਪਸ਼ਮੀਨੇ 'ਚ ਕੀਤਾ ਹੋਇਆ। ਪਸ਼ਮੀਨੇ 'ਚ ਸੂਟ ਕੀਤਾ, ਵਰਕ ਘੇਰੇ ਤੇ ਤੇ ਆਪਾਂ ਕੀਤਾ ਬਾਜੂ ਤੇ। ਆਹ ਦੇਖੋ ਜੀ, ਆਹ ਦੀ ਸਲੀਵਸ ਜੀ ਬਹੁਤ ਸੋਹਣੇ ਬਣੇ ਹੋਏ। ਇਹ ਅੱਜ ਕੱਲ੍ਹ ਪਸ਼ਮੀਨੇ ਤੇ ਘੇਰੇ ਤੇ ਕਰਾ ਰਹੇ ਆ। ਤੇ ਇਦੋਂ ਅਗਲਾ ਸੂਟ ਜੀ ਆਪਣੇ ਕੋਲੇ ਹੈਗਾ ਲਵੈਂਡਰ ਕਲਰ ਦਾ, ਘੇਰੇ ਤੇ ਫਲਾਵਰ ਪਾ ਕੇ ਵਰਕ ਕੀਤਾ ਹੋਇਆ ਜੀ। ਹਾਂਜੀ, ਆਪਾਂ ਬਾਦਲੇ 'ਚ ਕੀਤਾ ਸੀ ਵਰਕ, ਬਹੁਤ ਸੋਹਣਾ ਵਰਕ ਤਿਆਰ ਹੋਇਆ। ਪਾਰਟੀ ਵੇਅਰ ਸੂਟ ਹੈ ਜੀ, ਬਾਦਲੇ 'ਚ ਟ੍ਰੈਂਡ ਬਹੁਤ ਚੱਲ ਰਿਹਾ। ਅਸੀਂ ਇਹ ਸੂਟ ਤਿੰਨ ਚਾਰ ਕਰਤੇ ਇਹਦੇ ਨਾਲ ਦੇ। ਗ੍ਰੀਨ ਕਲਰ ਦਾ ਸੂਟ ਹੈ ਜੀ, ਆਪਾਂ ਨੇ ਬਾਦਲੇ 'ਚ ਵਰਕ ਕੀਤਾ। ਹਾਂ ਜੀ, ਆਪਾਂ ਕੀਤਾ ਗੁੱਡੀਆਂ ਦਾ ਸੂਟ। ਅਗਲਾ ਸੂਟ ਜੀ ਪੀਚ ਕਲਰ ਦਾ ਕੀਤਾ ਸੀ। ਆਪਾਂ ਨੇ ਗੁੱਡੀਆਂ ਵਾਲਾ ਸੂਟ ਕੀਤਾ ਹੋਇਆ, ਪਸ਼ਮੀਨੇ ਦਾ ਸੂਟ ਹੈ, ਫਿਰੋਜ਼ੀ ਕਲਰ ਤੇ ਕੀਤਾ ਹੋਇਆ ਪਸ਼ਮੀਨਾ ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਘੇਰੇ ਤੇ, ਕੋਰਨਰ ਤੇ ਆਪਾਂ ਵਰਕ ਕੀਤਾ, ਬਾਜੂ ਤੇ, ਬਾਜੂ ਕੋਰਨਰ ਤੇ, ਹਿੱਪ ਸਾਈਡ, ਕੋਰਨਰ ਸਾਈਡ। ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਜੀ। ਇੱਕ ਸਾਈਡ ਆਪਾਂ ਹਿੱਪ ਤੇ ਪਾਇਆ ਹੋਈ ਹੈ ਗੁੱਡੀ ਤੇ ਇੱਕ ਸਾਈਡ ਆਪਾਂ ਕੋਰਨਰ ਤੇ ਪਾਈ ਹੋਈ ਹੈ। ਆ ਆਪਾਂ ਨੇ ਬਾਜੂ ਤਿਆਰ ਕੀਤੀ, ਸਲੀਵਸ ਜੀ ਜਦੀ। ਹਾਂਜੀ, ਅਗਲਾ ਸੂਟ ਵੀ ਤਿਆਰ ਕੀਤਾ ਹੋਇਆ ਦੁਪੱਟੇ ਵਿਦ ਦੁਪੱਟੇ ਨਾਲ ਬਾਟਮ ਲਾ ਕੇ। ਆ ਅਗਲਾ ਸੂਟ ਤਿਆਰ ਕੀਤਾ ਜੀ, ਇਹ ਵੀ ਆਪਾਂ ਨੇ ਪਸ਼ਮੀਨੇ ਤੇ ਕੀਤਾ, ਘੇਰੇ ਤੇ ਫਲਾਵਰ, ਬਾਜੂ ਤਿਆਰ ਕੀਤੀ ਹੈ। ਆਹ ਫਰੋਕ ਤਿਆਰ ਕੀਤੀ ਹੈ, ਇਹ ਸ਼ਿਮਰ 'ਚ ਫਰੋਕ ਤਿਆਰ ਕੀਤੀ ਹੈ ਜੀ। ਆਹ ਵੀ ਆਪਾਂ ਤਿਤਲੀਆਂ ਦਾ ਕੀਤਾ, ਕੋਰਨਰ ਤੇ ਤਿਤਲੀਆਂ, ਛੋਟੀ ਬੂਟੀ, ਕਰੀਮ ਸੂਟ ਹੈ ਜੀ, ਆਫ ਵਾਈਟ।
ਆਹ ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਆਪਾਂ ਨੇ ਸਲੀਵਸ ਤੇ ਤੇ ਕੋਰਨਰ ਤੇ ਤਿਤਲੀ ਪਾਈ ਹੋਈ ਆ, ਛੋਟੀ ਬੂਟੀ ਦਾ ਤਿਆਰ ਕੀਤਾ। ਇਹ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੈ। ਇਦੋਂ ਅਗਲਾ ਸੂਟ ਹੈਗਾ ਜੀ ਲੈਮਨ ਕਲਰ ਤੇ ਇੱਕ ਕਲਰ ਨਾਲ ਤਿਆਰ ਕੀਤਾ ਹੋਇਆ ਸੀ ਥ੍ਰੈਡ ਨਾਲ। ਇਦੋਂ ਅਗਲਾ ਜੀ ਗ੍ਰੇ ਕਲਰ ਤੇ, ਇਦੋਂ ਅਗਲਾ ਬਲਿਊ ਕਲਰ ਤੇ। ਇਹ ਆਪਾਂ ਦੋ ਸੂਟ ਕੀਤੇ ਸੀ, ਬਲਿਊ ਤੇ ਗ੍ਰੇ। ਇਦੋਂ ਅਗਲਾ ਜੀ ਗ੍ਰੀਨ ਕਲਰ, ਗ੍ਰੀਨ ਕਲਰ ਤੇ ਦੋਵੇਂ ਸਾਈਡ ਫਲਾਵਰ ਪਾਏ ਹੋਏ ਜੀ ਤੇ ਬਾਜੂ ਤੇ ਤਿਆਰ ਕੀਤਾ ਹੋਇਆ। ਇਹ ਲਾਈਟ ਗ੍ਰੀਨ ਸੂਟ ਹੈ ਜੀ, ਪਿੰਕ ਥ੍ਰੈਡ ਨਾਲ ਵਰਕ ਕੀਤਾ ਹੋਇਆ। ਆਪਾਂ ਨੇ ਬੇਬੀ ਪਿੰਕ ਦਾ ਫਲਾਵਰ ਪਾ ਕੇ ਛੋਟੇ ਛੋਟੇ ਬਹੁਤ ਸੋਹਣਾ ਬਣਿਆ ਹੋਇਆ ਆ। ਯੈਲੋ ਕਲਰ ਤੇ ਸ਼ੀਸ਼ਾ ਵਰਕ ਕੀਤਾ ਹੋਇਆ, ਇਹ ਵੀ ਬਣ ਕੇ ਬਹੁਤ ਸੋਹਣਾ ਬਣਿਆ ਹੋਇਆ। ਔਰੇਂਜ ਕਲਰ ਦਾ ਗ੍ਰੇ ਕਲਰ ਤੇ ਕੀਤਾ ਹੋਇਆ ਥ੍ਰੈਡ ਨਾਲ, ਔਰੇਂਜ ਕਲਰ ਦੁਪੱਟਾ ਲੱਗਿਆ ਹੋਇਆ। ਆਹ ਦੇਖੋ ਜੀ, ਬਹੁਤ ਸੋਹਣਾ ਟ੍ਰੈਂਡ 'ਚ ਡਿਜ਼ਾਈਨ ਹੈ ਇਹ। ਇਹ ਆਪਾਂ ਨੇ ਕੀਤੇ ਬਾਜੂ ਤਿਆਰ। ਜਾਂ ਕੋਰਨਰ ਤੇ ਜਿਵੇਂ ਛੋਟਾ ਘੇਰਾ ਹੁੰਦਾ ਤਾਂ ਉਹਦੇ ਕੋਰਨਰਾਂ ਦੇ ਫਲਾਵਰ ਜੁੜ ਜਾਂਦੇ ਆ। ਜੇ ਥੋੜ੍ਹਾ ਜਿਹਾ ਵੱਡਾ ਘੇਰਾ ਹੋਵੇ ਤਾਂ ਸੋਹਣਾ ਬਣ ਕੇ ਤਿਆਰ ਹੁੰਦਾ। ਆਹ ਆਪਾਂ ਨੇ ਕੀਤਾ ਸੀ ਹਿੱਪ ਤੇ, ਤੇ ਪੌਂਚੇ ਤੇ, ਬਾਜੂ ਤੇ, ਤੇ ਕੋਰਨਰ ਤੇ ਇਹ ਵੀ ਆਪਾਂ ਨੇ ਫਲਾਵਰ ਪਾਏ ਹੋਏ ਆ। ਇਹ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਵੀ ਆਪਾਂ ਨੇ ਦੋ ਸੂਟ ਤਿਆਰ ਕੀਤੇ ਹੋਏ ਸੀ, ਬਾਜੂ ਤੇ ਕੀਤਾ ਹੋਇਆ। ਇਹ ਵੀ ਆਪਾਂ ਪਸ਼ਮੀਨੇ 'ਚ ਤਿਆਰ ਕੀਤਾ ਹੋਇਆ। ਇਦੋਂ ਅਗਲਾ ਸੂਟ ਗ੍ਰੀਨ ਕਲਰ ਦਾ ਜੀ, ਇਹ ਵੀ ਆਪਾਂ ਪਸ਼ਮੀਨੇ ਤੇ ਤਿਆਰ ਕੀਤਾ ਹੋਇਆ। ਇਹ ਪਸ਼ਮੀਨੇ ਤੇ ਇਹ ਵੀ ਅਸੀਂ ਬਹੁਤ ਸੂਟਾਂ ਤੇ ਪਾ ਚੁੱਕੇ। ਇਹ ਘੇਰਾ ਵਰਕ ਤੇ ਬਾਜੂ ਵਰਕ, ਇਹ ਵੀ ਆਪਾਂ ਨੇ ਪਸ਼ਮੀਨੇ ਤੇ ਤਿਆਰ ਕੀਤਾ। ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰ।